ਬਦਕਿਸਮਤ ਸੁਹਾਗਣ ਭਾਗ ਪਹਿਲਾ ਲੈ ਕੇ ਹਾਜ਼ਰ ਹਾਂ, ਲਿਖਤ ਹੈਪੀ ਸ਼ਾਹਕੋਟੀ। ਉਮੀਦ ਹੈ ਤੁਹਾਨੂੰ ਇਹ ਪਸੰਦ ਜ਼ਰੂਰ ਜ਼ਰੂਰ ਆਵੇਗੀ। ਮੁਖਤਿਆਰ ਸਿੰਘ ਦਾ ਘਰ ਪਿੰਡ ਤਲਵੰਡੀ ਦੇ ਵੱਡੇ ਰਾਹ ਤੇ ਸੀ, ਜੋ ਕਿ ਖੇਤੀਬਾੜੀ ਮਹਿਕਮੇ ਚੋਂ ਰਿਟਾਇਰ ਹੋਇਆ ਸਾਰੇ ਪਿੰਡ 'ਚੋਂ ਸਾਊ ਤੇ ਸਿਆਣਾ ਸਮਝਿਆ ਜਾਣ ਵਾਲਾ ਨੇਕ ਇਨਸਾਨ ਸੀ। ਆਪਣੇ ਕੰਮ ਨਾਲ ਮਤਲਬ ਰੱਖਣ ਵਾਲਾ ਇਹ ਬੰਦਾ ਲੜਾਈ ਝਗੜੇ ਤੋਂ ਕਾਫੀ ਪਰੇ ਰਹਿਣ ਵਾਲਾ ਸੀ। ਨਾ ਕਿਸੇ ਨੂੰ ਚੰਗੀ ਨਾ ਕਿਸੇ ਨੂੰ ਮਾੜੀ ਕਹਿਣ ਵਾਲਾ ਮੁਖਤਿਆਰ ਸਿੰਘ ਬਾਹਲਾ ਭੋਲਾ ਇਨਸਾਨ ਸੀ। ਪਿਓ ਦੀ 11 ਕਿੱਲਿਆਂ ਦੀ ਢੇਰੀ ਚੋਂ 3.5 ਕਿੱਲੇ ਤਿੰਨਾਂ ਭਰਾਵਾਂ ਨੂੰ ਵੰਡੇ ਵੀ ਆ ਗਏ ਸੀ। ਉੱਪਰਲੇ 4.5 ਕਨਾਲ ਦੋਵਾਂ ਭਰਾਵਾਂ ਨੇ ਸਹਿਮਤੀ ਨਾਲ ਛੋਟੇ ਪਰਿਵਾਰ ਨੂੰ ਦੇ ਦਿੱਤੇ ਸਨ। ਪਰਮਾਤਮਾ ਨੇ ਵਧੀਆ ਪਰਿਵਾਰ ਦਿੱਤਾ। ਗੁਰਬਖਸ਼ ਕੌਰ ਮੁਖਤਿਆਰ ਸਿੰਘ ਦੀ ਹਮਸਫਰ, ਧਾਰਮਿਕ ਖਿਆਲਾਂ ਵਾਲੀ ਘਰੇਲੂ ਗ੍ਰਹਿਣੀ ਸੀ। ਗਰਮੀ, ਸਰਦੀ, ਬਰਸਾਤ ਦੀ ਪਰਵਾਹ ਨਾ ਕਰਦੇ ਹੋਏ ਗੁਰਬਖਸ਼ ਕੌਰ ਨੇ ਕਦੇ ਆਪਣੇ ਨਿਤਨੇਮ ਦਾ ਨਾਗਾ ਨਹੀਂ ਪੈਣ ਦਿੱਤਾ। ਵਾਹਿਗੁਰੂ ਵਾਹਿਗੁਰੂ ਕਰਦੀ ਨੇ ਸਵੇਰੇ ਫਿਰਨੀ ਵਾਲੇ ਗੁਰਦੁਆਰੇ ਇੱਕ ਮੁੱਠ ਕਣਕ ਦੀ ਜੋਤ ਲਈ ਦੇਸੀ ਘਿਓ ਤੇ ਗੁਰਦੁਆਰੇ ਦੇ ਭਾਈ ਲਈ ਗਲਾਸ ਕੁ ਦੁੱਧ ਲੈ ਜਾਣਾ ਕਦੇ ਨਹੀਂ ਭੁੱਲਦੀ। ਪਰ ਆਦਤਾਂ ਉਹੀ ਪੁਰਾਣੀਆਂ, ਧੀ ਪੁੱਤ 'ਚ ਫਰਕ ਸਮਝਣ ਵਾਲੀਆਂ, ਪੱਖਪਾਤੀ। ਇੰਨੇ ਫੱਕਰਦਿਲ ਇਨਸਾਨਾਂ ਦੇ ਸੰਸਕਾਰ ਲੈ ਕੇ ਔਲਾਦ ਕਿਉਂ ਨਾ ਸਚਿਆਰੀ ਨਿਕਲੂ ਭਲਾ। ਕਮਲਜੀਤ ਮੁਖਤਿਆਰ ਸਿੰਘ ਦਾ ਬਰਖੁਰਦਾਰ 12ਵੀਂ ਕਰਕੇ ਖੇਤਾਂ ਵਿੱਚ ਪੋਲਟਰੀ ਫਾਰਮ ਖੋਲ੍ਹਣ ਦੀ ਵਿਉਂਤਬੰਦੀ ਬਣਾ ਰਿਹਾ। ਮੁਖਤਿਆਰ ਸਿੰਘ ਵੀ ਇੱਕੋ ਇੱਕ ਪੁੱਤ ਨੂੰ ਵਿਦੇਸ਼ ਭੇਜਣ ਦੇ ਹੱਕ ਵਿੱਚ ਨਹੀਂ ਸੀ। ਜ਼ਮੀਨ ਥੋੜ੍ਹੀ ਵਿੱਚ ਗੁਜ਼ਾਰਾ ਮੁਸ਼ਕਲ ਹੋਣਾ ਸੀ। ਸੋ ਮੁਖਤਿਆਰ ਸਿੰਘ ਨੂੰ ਰਿਟਾਇਰਮੈਂਟ ਤੋਂ ਬਾਅਦ ਕੁਝ ਪੈਸੇ ਮਿਲੇ ਸਨ। ਉਹ ਕਮਲਜੀਤ ਨੂੰ ਕੋਈ ਸਹਾਇਕ ਧੰਦਾ ਖੋਲ੍ਹ ਕੇ ਦੇਣ ਦੀ ਸੋਚ ਰਿਹਾ ਸੀ। ਪਾਲੀ ਮੁਖਤਿਆਰ ਸਿੰਘ ਤੇ ਗੁਰਬਖਸ਼ ਸਿੰਘ ਦੀ ਲਾਡਲੀ BA final ਦੀ ਵਿਦਿਆਰਥਣ ਸੀ। ਕਮਲ ਤੋਂ ਛੋਟੀ ਪਾਲੀ ਹਮੇਸ਼ਾ ਘਰ ਦੇ ਕੰਮਾਂ ਵਿੱਚ ਆਪਣੀ ਮਾਂ ਵਾਂਗ ਹੀ ਚੁੱਲ੍ਹੇ ਚੌਂਕੇ 'ਚ ਸੁਚੱਜੀ, ਹਮੇਸ਼ਾ ਹਸੂ ਹਸੂ ਤੇ ਭੱਜ ਭੱਜ ਕੇ ਕੰਮ ਨਿਬੇੜਨਾ ਪਾਲੀ ਦੀ ਆਦਤ ਹੀ ਬਣ ਗਈ ਸੀ। ਝਾੜੂ ਕੱਢਦੀ ਕੱਢਦੀ ਪਾਲੀ ਬੁੱਲ੍ਹਾਂ 'ਚ ਗੁਣਗੁਣਾਉਂਦੀ ਰਹਿੰਦੀ। ਪਿਓ ਦੀ ਲਾਡਲੀ ਪਾਲੀ ਪੜ੍ਹਨ ਲਿਖਣ ਵਿੱਚ ਬਹੁਤ ਹੁਸ਼ਿਆਰ ਸੀ। ਮਾਂ ਬੇਸ਼ੱਕ ਪਾਲੀ ਦੀ ਪੜ੍ਹਾਈ ਨੂੰ ਲੈ ਕੇ ਝੂਰਦੀ ਰਹਿੰਦੀ, ਪਰ ਫਿਰ ਵੀ ਪੱਕੀਆਂ ਸਹੇਲੀਆਂ ਵਾਂਗ ਮਾਵਾਂ ਧੀਆਂ ਕਈ ਵਾਰ ਸਿਰ ਜੋੜ-ਜੋੜ ਸਲਾਹਾਂ ਕਰਦੀਆਂ। ਸਵੇਰੇ 9:15 ਵਾਲੀ ਬੱਸ ਫੜ ਕੇ ਪਾਲੀ ਕਾਲਜ ਜਾਂਦੀ। 2:30 ਵਜੇ ਕਾਲਜ ਤੋਂ ਛੁੱਟੀ ਹੋਣ ਤੋਂ ਬਾਅਦ 3:30 ਵਜੇ ਘਰ ਪਹੁੰਚਦੀ। ਘਰ ਆ ਕੇ ਵੀ ਪਾਲੀ ਪੜ੍ਹਨ ਲਿਖਣ ਵਿੱਚ ਹੀ ਜ਼ਿਆਦਾ ਵਿਅਸਤ ਰਹਿੰਦੀ। ਲੌਢੇ ਵੇਲੇ ਫਿਰ ਉਹ ਚੁੱਲ੍ਹੇ ਚੌਂਕੇ ਵੱਲ ਪੈਰ ਪਾ ਲੈਂਦੀ। ਪਾਲੀ ਦੀ ਰੀਝ ਹੈ ਕਿ BA ਤੋਂ ਬਾਅਦ BEd ਹੀ ਕਰਨੀ ਹੈ। ਉਸ ਦਾ ਨਿੱਜੀ ਫੈਸਲਾ ਸੀ ਕਿ ਅਧਿਆਪਨ ਦੇ ਕਿੱਤੇ ਨੂੰ ਉਹ ਸਹਿਜਤਾ ਨਾਲ ਨਿਭਾ ਸਕਦੀ ਹੈ। ਮੁਖਤਿਆਰ ਸਿੰਘ ਆਪਣੀ ਬੇਟੀ ਦੇ ਹਰ ਫੈਸਲੇ ਨੂੰ ਪ੍ਰਵਾਨ ਕਰਦਾ, ਪਰ ਗੁਰਬਖਸ਼ ਦੀ ਸੋਚ ਹੈ ਕਿ ਕੋਠੇ ਜਿੱਡੀ ਹੋਈ ਕੁੜੀ ਦਾ ਜਲਦੀ-ਜਲਦੀ ਵਿਆਹ ਕਰਕੇ ਕਬੀਲਦਾਰੀ ਨਜਿੱਠੀ ਜਾਵੇ। ਜਿਵੇਂ ਕਿ ਜ਼ਿਆਦਾਤਰ ਹਰ ਮਾਂ ਦਾ ਫਿਕਰ ਹੁੰਦਾ ਕਿ ਧੀਆਂ ਧਿਆਣੀਆਂ ਆਪਣੇ ਘਰ ਹੀ ਚਾਹੁੰਦੀਆਂ। ਪਾਲੀ ਕੱਦ ਕਾਠ ਤੋਂ ਜਵਾਨ ਸੀ।
ਰੱਜ ਕੇ ਸੋਹਣੀ ਸੁਨੱਖੀ। ਪਾਲੀ ਦਾ ਫਿਕਰ ਹਰ ਵੇਲੇ ਗੁਰਬਖਸ਼ ਕੌਰ ਨੂੰ ਰਹਿੰਦਾ। ਪਾਲੀ ਤਾਂ ਖੈਰ ਹੋਣਹਾਰ ਸੀ, ਪਰ ਮੁਸਟੰਡਿਆਂ ਦੀ ਨਜ਼ਰ ਕਿਸੇ ਦੀ ਮਿੱਤ ਨਹੀਂ ਹੁੰਦੀ। ਆਪੇ ਨੌਕਰੀ ਕਰਾਉਂਦਾ ਰਹੂ ਮੁੰਡਾ, ਕੁੜੀਆਂ ਆਪਣੇ ਘਰ ਹੀ ਸੌਂਦੀਆਂ, ਸਾਨੂੰ ਇਹਦੀ ਨੌਕਰੀ ਦਾ ਕੀ ਭਾਅ ਭਲਾ। ਪਰ ਮੁਖਤਿਆਰ ਹਮੇਸ਼ਾ ਆਪਣੀ ਧੀ ਦੀ ਹਾਮੀ ਭਰਦਾ। ਗੁਰਬਖਸ਼, ਜੇ ਸਾਡੇ ਬੱਚੇ ਪੜ੍ਹ ਜਾਣਗੇ, ਆਪਣੇ ਪੈਰੀਂ ਖੜ੍ਹੇ ਹੋ ਜਾਣਗੇ, ਅਗਾਂਹ ਸਮਾਂ ਬੜਾ ਕਠਿਨ ਹੈ, ਪੜ੍ਹਾਈ ਦਾ ਹੀ ਮੁੱਲ ਪੈਣਾ, ਐਵੇਂ ਰੋਕਿਆ ਟੋਕਿਆ ਨਾ ਕਰ ਕੁੜੀ ਨੂੰ। ਗੁਰਬਖਸ਼ ਕੌਰ ਹਮੇਸ਼ਾ ਮੂੰਹ 'ਚ ਬੁੜਬੁੜ ਕਰਦੀ ਆਪਣੇ ਕੰਮ ਧੰਦੇ ਲੱਗ ਜਾਂਦੀ। ਅੱਜ ਐਤਵਾਰ ਹੋਣ ਕਰਕੇ ਪਾਲੀ ਚੁੱਲ੍ਹੇ ਚੌਂਕੇ ਤੋਂ ਜਲਦੀ ਵਿਹਲੀ ਹੋ ਗਈ। ਕੱਪੜੇ ਕੋਈ ਖਾਸ ਧੋਣ ਵਾਲੇ ਨਹੀਂ ਸੀ। ਪਾਲੀ ਨੇ ਸੋਚਿਆ, ਅੱਜ ਕੁਲਜੀਤ ਭਾਬੀ ਕੋਲ ਟਾਈਮ ਪਾਸ ਕਰਕੇ ਆਵਾਂਗੀ। ਕੁਲਜੀਤ ਪਾਲੀ ਦੇ ਗੁਆਂਢ ਫੌਜੀ ਦੀ ਨੂੰਹ ਸੀ। ਪਾਲੀ ਨਾਲ ਕਾਫੀ ਦਿਲੀ ਸਾਂਝ ਸੀ ਉਸਦੀ। ਮੰਮੀ, ਮੈਂ ਭਾਬੀ ਦੇ ਜਾ ਆਵਾਂ, ਤੂੰ ਵੀ ਸੌਂ ਲੈ ਘੜੀ, ਜਲਦੀ ਆਵੀਂ। ਗੁਰਬਖਸ਼ ਮੰਜੇ ਤੇ ਟੇਢੀ ਹੁੰਦੀ ਬੋਲੀ। ਆ ਕੇ ਮੇਰੇ ਵਾਲਾਂ ਨੂੰ ਤੇਲ ਝੱਸ ਦੇਈਂ, ਜੈਖਾਨਾ ਸਿਰ ਭਾਰਾ ਭਾਰਾ ਜਿਹਾ ਹੋਇਆ। 6-7 ਘਰ ਛੱਡ ਕੁਲਜੀਤ ਭਾਬੀ ਦੇ ਘਰ ਪਹੁੰਚ ਪਾਲੀ ਨੇ ਕੱਪੜੇ ਸੁੱਕਣੇ ਪਾਉਂਦੀ ਭਾਬੀ ਨੂੰ ਦੇਖ ਕੇ ਕਿਹਾ, ਕਿਵੇਂ ਆ ਭਾਬੀ? ਕੁਲਜੀਤ ਪਾਲੀ ਨੂੰ ਦੇਖ ਕੇ ਇੱਕਦਮ ਬੋਲੀ, ਲੈ ਖਾਂ, ਅੱਜ ਤਾਂ ਸੱਚੀਓ ਸੂਰਜ ਪੁੱਠੇ ਪਾਸੇ ਚੜ੍ਹਿਆ, ਜਿਹੜੀ ਪਾਲੀ ਸਾਡੇ ਘਰ ਆ ਗਈ। ਕੁਲਜੀਤ ਨੇ ਭਾਬੀਆਂ ਵਾਲੀ ਟਿੱਚਰ ਕਰਦੇ ਹੋਏ ਪਾਲੀ ਨੂੰ ਨਹੋਰਾ ਮਾਰਿਆ। ਨਾ ਭਾਈ, ਪਤਾ ਹੀ ਨਹੀਂ ਲੱਗਦਾ ਦਿਨ ਕਿਹੜੇ ਵੇਲੇ ਚੜ੍ਹਦਾ, ਕਿਹੜੇ ਵੇਲੇ ਲਹਿੰਦਾ, ਸਾਰਾ ਦਿਨ ਭੱਜ ਨੱਠ ਵਿੱਚ ਨਿਕਲ ਜਾਂਦਾ। ਪਾਲੀ ਨੇ ਇੱਕੋ ਸਾਹੇ ਸਾਰਾ ਸਪਸ਼ਟੀਕਰਨ ਦੇ ਦਿੱਤਾ। ਕੁੜੇ, ਕਰ ਲਾ ਐਸ਼ ਪਿਓ ਦੇ ਘਰੇ, ਅਗਲੇ ਘਰ ਤਾਂ ਜਿਵੇਂ ਕਹਿੰਦੇ ਹੁੰਦੇ ਆ, ਸੱਪ ਨੂੰ ਸੱਸਾ ਇੱਕ, ਸੱਸ ਨੂੰ ਦੋ ਸੱਸੇ। ਭਾਬੀ ਮੂੰਹੋਂ ਕਹਾਵਤ ਸੁਣ ਕੇ ਪਾਲੀ ਖਿੜਖਿੜਾ ਕੇ ਹੱਸੀ। ਦੇਖੀ ਜਾਊ ਭਾਬੀ, ਜੋ ਕਰਮਾਂ 'ਚ ਹੋਇਆ ਉਹੀ ਮਿਲੂ। ਮੈਂ ਤਾਂ 2 ਮਹੀਨੇ ਹੋਰ ਫਿਰ ਬੀਐਡ ਵਿੱਚ ਰੁੱਝ ਜਾਣਾ। ਪਿੰਡੋਂ ਸਫ਼ਰ ਮਾਰ ਜਾਂਦਾ ਕਾਲਜ ਦਾ। ਜੇ ਡੈਡੀ ਮੰਨ ਗਏ ਮੈਂ ਭੂਆ ਕੋਲ ਹੀ ਚਲੇ ਜਾਣਾ। ਸ਼ਾਹਕੋਟੋਂ ਜਲੰਧਰ ਪਹੁੰਚਦੇ ਤੇ ਫਿਰ ਕਾਲਜ ਅੱਪੜਦੇ 2 ਘੰਟੇ ਖਰਾਬ ਹੋ ਜਾਂਦੇ ਨੇ। ਧੀਣੇ ਵਾਲੀ ਭੂਆ ਦੇ ਘਰੋਂ 20 ਮਿੰਟ ਦਾ ਰਾਹ ਸਾਰਾ ਕਾਲਜ ਦਾ, ਭਾਵੇਂ ਵੀਰਾ ਛੱਡ ਆਵੇ ਭਾਵੇਂ ਫੁੱਫੜ ਜੀ। ਉਹੀ ਸਮਾਂ ਕੁਝ ਕਿਤਾਬਾਂ ਲੇਖੇ ਲਾਊਂ। ਪਾਲੀ ਆਪਣੇ ਅੰਦਰ ਹੀ ਵਿਉਂਤਬੰਦੀ ਬਣਾਉਂਦੇ ਹੋਏ ਕੁਲਜੀਤ ਭਾਬੀ ਨੂੰ ਫੈਸਲਾ ਸੁਣਾਉਣ ਲੱਗੀ। ਬਹਿ ਜਾ ਕੁੜੇ, ਚਾਹ ਲਿਆਉਣੀ ਆ ਮੈਂ। ਕੁਲਜੀਤ ਝਾਂਜਰਾਂ ਦੀ ਛਣਛਣਾਹਟ ਵਿੱਚ ਚੌਂਕੇ ਵੱਲ ਤੁਰ ਪਈ। ਅੰਦਰੋਂ ਹੀ ਕੁਲਜੀਤ ਪਾਲੀ ਨੂੰ ਕਹਿਣ ਲੱਗੀ, ਦੇਖੀਂ ਕੁੜੇ, ਤੈਨੂੰ ਚੰਨ ਵਰਗਾ ਘਰ ਵਾਲਾ ਮਿਲਣਾ, ਅਫਸਰ ਲੱਗਿਆ। ਭਾਬੀ ਦੀ ਗੱਲ ਸੁਣ ਕੇ ਪਾਲੀ ਦਾ ਚਿਹਰਾ ਸ਼ਰਮ ਨਾਲ ਲਾਲ ਹੋ ਗਿਆ। ਚੁੱਪ ਕਰ ਭਾਬੀ, ਜਦੋਂ ਵਿਆਹ ਹੋਊ ਉਦੋਂ ਦੇਖੀ ਜਾਊ। ਪਾਲੀ ਵੀ ਵੈਸੇ ਇਹੋ ਚਾਹੁੰਦੀ ਸੀ, ਕੋਈ ਸੂਟ ਬੂਟ ਵਾਲਾ ਅਫਸਰ ਹੋਵੇ ਘਰ ਵਾਲਾ, ਸੋਹਣਾ ਸੁਨੱਖਾ, ਮੈਨੂੰ ਪਿਆਰ ਕਰਨ ਵਾਲਾ ਤੇ ਸਮਝਣ ਵਾਲਾ।
ਭਾਬੀ ਆਟੇ ਨਾਲ ਗੋਲਾ ਵੀ ਲੈਂਦੀ ਆਈ। ਕੱਲ੍ਹ ਤਾਈ ਨੂੰ ਮੱਕੀ ਦਾ ਆਟਾ ਦਿੱਤਾ ਸੀ ਮੰਮੀ ਨੇ। ਕੁਲਜੀਤ ਸਟੀਲ ਦੇ ਗਲਾਸਾਂ 'ਚ ਚਾਹ ਤੇ ਇੱਕ ਪਲਾਸਟਿਕ ਦੀ ਪਲੇਟ 'ਚ ਘਰ ਦੇ ਬਣਾਏ ਬਿਸਕੁਟ ਲੈ ਕੇ ਮੰਜੇ ਤੇ ਬੈਠੀ ਪਾਲੀ ਵੱਲ ਨੂੰ ਹੋ ਤੁਰੀ। ਗੱਲਾਂ ਦਾ ਸਿਲਸਿਲਾ ਅੱਗੇ ਤੋਰਦੇ ਹੋਏ ਪਾਲੀ ਬੋਲੀ, ਭਾਬੀ, ਕੰਮਾਂ ਨੂੰ ਨੱਕ ਬੁੱਲ੍ਹ ਉਹ ਵੱਟਦੀਆਂ ਜਿਨ੍ਹਾਂ ਨੇ ਪਿਓ ਦੇ ਘਰ ਐਸ਼ ਕੀਤੀ ਹੋਵੇ। ਮੈਨੂੰ ਤਾਂ ਇੱਥੇ ਵੀ ਮੇਰੀ ਮਾਤਾ ਲੱਕ ਸਿੱਧਾ ਨਹੀਂ ਕਰਨ ਦਿੰਦੀ। ਕੰਮ ਤੇ ਕੰਮ ਚੜ੍ਹਿਆ ਰਹਿੰਦਾ। ਅਜੇ ਚਾਰ ਜੀਅ ਆਂ ਅਸੀਂ ਘਰ। ਸਾਡੇ ਘਰੇ ਤਾਂ ਮਾਵਾਂ ਧੀਆਂ ਤੋਂ ਰਸੋਈ ਸੂਤ ਨਹੀਂ ਆਉਂਦੀ ਸਾਰਾ ਦਿਨ। ਅਜੇ ਨਾ ਕੋਈ ਡੰਗਰ ਲਵੇਰਾ, ਨਾ ਕੋਈ ਨਿਆਣਾ। ਪਾਲੀ ਨੇ ਭਾਬੀ ਨੂੰ ਘਰ ਦੇ ਰੁਝੇਵੇਂ ਬਾਰੇ ਦੱਸਿਆ। ਕੁੜੇ, ਤੇਰੇ ਵਿਆਹ ਪਿੱਛੋਂ ਚਾਚੀ ਦਾ ਔਖਾ ਹੋ ਜਾਊ। ਪਹਿਲਾਂ ਕਮਲ ਨੂੰ ਵਿਆਹ ਦਿਓ, ਜ਼ਿੰਮੇਵਾਰੀ ਸੰਭਾਲਣ ਵਾਲੀ ਆ ਜਾਊ ਘਰ। ਭਾਬੀ ਨੇ ਪਾਲੀ ਨੂੰ ਸਲਾਹ ਦਿੱਤੀ। ਮੈਂ ਤਾਂ ਹਾਲੇ ਪੜ੍ਹਨਾ ਬਈ, ਮੇਰੇ ਕੋਲ ਤਾਂ ਵਿਆਹ ਦਾ ਨਾਮ ਵੀ ਨਾ ਲਵੋ, ਅਜੇ 4 ਸਾਲ। ਮੈਂ ਘਰ ਆਟੇ ਹਲਦੀ ਨਾਲ ਲਿਬੜੇ ਬਣ ਕੇ ਨਹੀਂ ਰਹਿਣਾ ਭਾਬੀ, ਪੜ੍ਹ ਕੇ ਸਰਕਾਰੀ ਨੌਕਰੀ ਕਰਨੀ ਮੈਂ। ਮੈਨੂੰ ਨਹੀਂ ਪਤਾ। ਪਾਲੀ ਆਪਣਾ ਫਿਕਰ ਜਤਾਉਂਦੇ ਹੋਏ ਭਾਬੀ ਨੂੰ ਦਿਲ ਦੀ ਗੱਲ ਦੱਸੀ। ਇਹ ਤਾਂ ਅੰਜਲ ਹੁੰਦਾ ਨਣਾਨੇ, ਕਿਹਨੇ ਕਿੱਥੇ ਜਾਣਾ, ਕਿਹਦੇ ਕੋਲ ਜਾਣਾ ਤੇ ਕਦੋਂ ਜਾਣਾ। ਤੇਰੀ ਤੇ ਮੇਰੀ ਕੋਈ ਵਾਹ ਪੇਸ਼ ਨਹੀਂ ਜਾਣੀ। ਸਭ ਕੁਝ ਉੱਤੇ ਵਾਲੇ ਦੀ ਡਾਇਰੀ 'ਚ ਲਿਖਿਆ। ਭਾਬੀ ਗੰਭੀਰ ਹੁੰਦੀ ਪਾਲੀ ਨੂੰ ਸਮਝਾਉਂਦੇ ਹੋਏ ਬੋਲੀ, ਚੱਲ ਚੰਗਾ ਭਾਬੀ, ਮੰਮੀ ਉਡੀਕਦੀ ਹੋਣੀ ਘਰ, ਕਦੋਂ ਦੀ ਆਈ ਹੋਈ ਆ ਇੱਥੇ, ਹੁਣ ਜਾਂਦਿਆਂ ਨੂੰ ਬੁੜਕ ਬੁੜਕ ਪੈਣਾ ਮੇਰੀ ਮਾਂ ਨੇ। ਦੋਨੋਂ ਹੱਸ ਪੈਂਦੀਆਂ। ਪਾਲੀ ਆਟੇ ਵਾਲੇ ਗੋਲੇ ਨੂੰ ਦੋਹਾਂ ਹੱਥਾਂ 'ਚ ਘੁਮਾਉਂਦੇ ਹੋਏ ਭਾਬੀ ਦੇ ਘਰੋਂ ਤੁਰ ਪੈਂਦੀ ਹੈ। ਪਿੰਡ ਹਰਨਾਮਪੁਰੇ ਦਾ ਮਿਲਖਾ ਸਿੰਘ ਸਰਦੇ ਪੁੱਜਦੇ ਘਰੋਂ ਪਿੰਡ ਦਾ ਕਹਿੰਦਾ ਕਹਾਉਂਦਾ ਸਰਦਾਰ ਸੀ। 15 ਕਿੱਲਿਆਂ ਦਾ ਇੱਕੋ ਟੱਕ ਪਿੰਡ ਦੀ ਫਿਰਨੀ ਤੇ ਹੀ ਜੋਬਨ ਤੇ ਆਈ ਫਸਲ ਨਾਲ ਤਿਲਮਿਲਾ ਰਿਹਾ ਹੁੰਦਾ। ਮਿਲਖਾ ਸਿੰਘ ਦੀ ਪਿਛਲੀਆਂ 3 ਪੀੜ੍ਹੀਆਂ ਇੱਕੋ ਮਲਕੀਅਤ ਨਾਲ ਹੀ ਤੁਰੀਆਂ ਆਉਂਦੀਆਂ। ਅੱਗਿਓਂ ਮਿਲਖਾ ਸਿੰਘ ਦਾ ਇਕਲੌਤਾ ਪੁੱਤ ਕਰਮਜੀਤ, ਪਰ ਪਿੰਡ ਤੇ ਘਰ ਵਾਲਿਆਂ ਲਈ ਜੀਤਾ। ਜੀਤਾ ਸੀ ਤੇ ਪੜ੍ਹਿਆ ਲਿਖਿਆ, ਪਰ ਮਾੜੀ ਸੰਗਤ ਵਿੱਚ ਬਹਿਣੀ ਉੱਠਣੀ ਨੇ ਜੀਤੇ ਨੂੰ ਸ਼ਰਾਬ ਦੇ ਨਾਲ-ਨਾਲ ਹੋਰ ਨਸ਼ਿਆਂ ਦੀ ਐਸੀ ਲਤ ਲਾਈ, ਪਿਓ ਮਿਲਖਾ ਸਿੰਘ ਨੂੰ ਅੰਦਰੋਂ ਘੁਣ ਵਾਂਗ ਖਾਣ ਲੱਗੀ। BSc 65% ਨੰਬਰਾਂ ਨਾਲ ਪਾਸ ਕਰਨ ਵਾਲਾ ਜੀਤਾ ਅਮੀਰ ਮਾਪਿਆਂ ਦੀ ਵਿਗੜੀ ਔਲਾਦ ਸੀ। ਹਾਏ, ਕੀ ਬਣੂ ਮੇਰੀ ਪੈਲੀ ਦਾ, ਇਹ ਨਖੱਟੂ ਵੇਚ ਵੱਟ ਕੇ ਖਾ ਜਾਊ। ਜੀਤੇ ਦੇ ਫਿਕਰ ਨੇ ਮਿਲਖਾ ਸਿਉਂ ਨੂੰ ਅੱਧਾ ਕਰ ਦਿੱਤਾ। ਪਿਛਲੇ ਹਫ਼ਤੇ ਬਾਜ਼ੀਗਰਾਂ ਦੀ ਕੁੜੀ ਨਾਲ ਛੇੜਖਾਨੀ ਕੀਤੀ ਤਾਂ ਬਾਜ਼ੀਗਰਾਂ ਦੇ ਨਰਾਇਣ ਤੇ ਛਿੰਦੇ ਭਲਵਾਨ ਨੇ ਜੀਤੇ ਨੂੰ ਰੱਜ ਕੇ ਝੰਬਿਆ। ਦਿਨੋਂ ਦਿਨ ਵੱਧਦੀਆਂ ਮਾੜੀਆਂ ਹਰਕਤਾਂ ਨੇ ਮਿਲਖਾ ਸਿਉਂ ਦੇ ਘਰ ਦਾ ਸੁੱਖ ਚੈਨ ਤਾਂ ਜਿਵੇਂ ਅਲੋਪ ਹੀ ਕਰ ਦਿੱਤਾ।
ਜਵਾਨ ਪੁੱਤ ਨੂੰ ਘਰ ਬੰਨ੍ਹ ਕੇ ਵੀ ਰੱਖਣਾ ਔਖਾ, ਕਰੇ ਤਾਂ ਕੀ ਕਰੇ? ਬਸ ਰੱਬ ਦਾ ਭਾਣਾ ਸਮਝ ਕੇ ਜਰੀ ਜਾ ਰਿਹਾ ਸੀ। ਬਾਕੀ ਜੋ ਸੰਸਕਾਰ ਮਾਂ-ਬਾਪ ਵੱਲੋਂ ਮਿਲੇ ਹੁੰਦੇ, ਬੱਚਾ ਉਹਨਾਂ ਨੂੰ ਦੇਖ ਸਮਝ ਕੇ ਹੀ ਵੱਡਾ ਹੁੰਦਾ। ਮਿਲਖਾ ਸਿੰਘ ਇੱਕ ਨੰਬਰ ਦਾ ਸੂਮ, ਲਾਲਚੀ ਤੇ ਮਾੜੇ ਦਿਲ ਵਾਲਾ ਬੰਦਾ ਸੀ। 15 ਕਿੱਲਿਆਂ ਦਾ ਹੰਕਾਰ ਮਿਲਖਾ ਸਿੰਘ ਨੂੰ ਹੋਰ ਚੌੜਿਆਂ ਕਰ ਦਿੰਦਾ। ਦੁਆਬੇ ਵਿੱਚ 10 ਕਿੱਲਿਆਂ ਤੋਂ ਉੱਪਰ ਵਾਲਿਆਂ ਨੂੰ ਸਰਦੇ ਪੁੱਜਦੇ ਘਰ ਵਾਲਿਆਂ ਵਿੱਚ ਗਿਣਿਆ ਜਾਂਦਾ। ਮਿਲਖਾ ਸਿੰਘ ਦੀ ਘਰਵਾਲੀ ਲਾਈ ਲੱਗ, ਕੰਮ ਤੋਂ ਨੱਕ ਭੰਨਣ ਵਾਲੀ, ਪਤੀ ਵਾਂਗ ਹੀ ਕੰਜੂਸ ਸੀ। ਮਿਲਖਾ ਸਿੰਘ ਤੇ ਗਿਆਨ ਕੌਰ ਸੂਮਪੁਣੇ ਵਿੱਚ ਬਹੁਤ ਪੈਸੇ ਜੋੜ ਲਏ ਸਨ। ਪੁੱਤ ਦੇ ਪੈਸਿਆਂ ਨਾਲ ਗੁਲਛਰੇ ਉਡਾਉਣ ਦੇ ਦਿਨ ਸੀ। ਜੀਤਾ ਕਦੇ ਪਿਓ ਨਾਲ ਲੜ ਕੇ, ਕਦੇ ਮਾਂ ਨੂੰ ਮਰਨ ਦਾ ਡਰਾਵਾ ਦੇ ਕੇ, ਕਦੇ ਚੋਰੀ ਕਰਕੇ ਸ਼ਾਮ ਦੀ ਸ਼ਰਾਬ ਦਾ ਜੁਗਾੜ ਕਰ ਲੈਂਦਾ ਸੀ। ਬਾਜ਼ੀਗਰਾਂ ਦੀ ਕੁੱਟ ਦਾ ਮਧੋਲਿਆ ਜੀਤਾ ਪਿਓ ਤੋਂ 1000 ਰੁਪਇਆ ਮੰਗਦਿਆਂ ਐਸਾ ਆਡਾ ਲਾਇਆ, ਮੰਨੋ ਹੱਥੋਂ ਪਾਈ ਨਹੀਂ ਹੋਈ, ਹੋਰ ਕੋਈ ਕਸਰ ਨਹੀਂ ਛੱਡੀ। ਗਾਲਾਂ ਤਾਂ ਇਹੋ ਜਿਹੀਆਂ ਨਿਕਲ ਰਹੀਆਂ ਸੀ ਜਿਵੇਂ ਕੋਈ ਦੋ ਕੱਟੜ ਦੁਸ਼ਮਣ ਆਪਸੀ ਰੰਜਿਸ਼ ਵਿੱਚ ਲੜ ਰਹੇ ਹੋਣ। ਤੂੰ ਨਾਲ ਲੈ ਜਾਣੇ ਪੈਸੇ ਬੁੜਿਆ, ਇਹ ਮੇਰੇ ਹੀ ਆ, ਮੈਨੂੰ ਖਰਚਾ ਦੇ। ਨਸ਼ੇ ਦੀ ਲੋਰ 'ਚ ਬੇਸੁਰਤ ਜੀਤਾ ਮਿਲਖਾ ਸਿਉਂ ਨੂੰ ਪਸ਼ੂਆਂ ਦੀ ਖੁਰਲੀ ਕੋਲ ਘੇਰੀ ਖੜਾ ਸੀ। ਤੇਰੇ ਲੱਛਣ ਨਹੀਂ ਪੈਸੇ ਸਾਂਭਣ ਦੇ, ਮੈਂ ਹੱਥੀਂ ਕਮਾਏ ਰੁਪਈਏ ਖੇਹ ਹੁੰਦੇ ਨਹੀਂ ਦੇਖ ਸਕਦਾ ਕੰਜਰ ਦਿਆ। ਦਫਾ ਹੋ ਜਾ ਮੇਰੇ ਘਰੋਂ, ਤੈਨੂੰ ਦੁੱਕੀ ਨਹੀਂ ਦੇਣੀ ਮੈਂ। ਮੇਰੇ 15 ਕਿੱਲਿਆਂ ਦਾ ਫੱਕਾ ਨਹੀਂ ਛੱਡਣਾ ਤੂੰ। ਕੰਜਰਾ, ਕੋਈ ਫਿਕਰ ਫਾਕਾ ਹੈ ਵੀ ਤੈਨੂੰ ਕੋਈ ਕਿ ਨਹੀਂ? ਮਿਲਖਾ ਸਿੰਘ ਗੁੱਸੇ ਵਿੱਚ ਜੀਤੇ ਨੂੰ ਪੁੱਛਣ ਲੱਗਾ। ਹਰਾਮਦਿਆ, ਗੰਦੀਏ ਨਸਲੇ, ਤੂੰ ਨਰਕ ਬਣਾਇਆ ਪਿਆ ਘਰ ਨੂੰ। ਗਿਆਨ ਕੁਰੇ, ਤੇਰਾ ਵਿਗਾੜਿਆ ਇਹ। ਵਿੱਚੇ ਹੀ ਆਪਣੀ ਘਰਵਾਲੀ ਗਿਆਨ ਕੌਰ ਨੂੰ ਲਪੇਟਦਾ ਹੋਇਆ, ਪੱਠਿਆਂ ਦੇ ਖਾਲੀ ਟੋਕਰੇ ਨੂੰ ਟੋਕੇ ਤੇ ਵਗਾਹ ਕੇ ਮਾਰਦਾ ਹੋਇਆ ਬਾਹਰ ਬੀਹੀ ਵੱਲ ਨੂੰ ਤੁਰ ਪੈਂਦਾ। ਕਾਹਲੀ ਕਾਹਲੀ ਕਦਮ ਪੁੱਟਦਾ ਮਿਲਖਾ ਸਿੰਘ ਕੱਲਾ ਹੀ ਗੱਲਾਂ ਕਰੀ ਜਾਂਦਾ ਸੀ। ਸਾਲਾ ਜੰਮਦਾ ਹੀ ਨਾ ਇਦੋਂ, ਕੀ ਥੋੜਿਆ ਸੀ? ਸਾਰੇ ਪਿੰਡ 'ਚ ਤੋਏ ਤੋਏ ਕਰਵਾਈ ਪਈ ਮੇਰੀ, ਜਿਉਣਾ ਦੁੱਭਰ ਕੀਤਾ ਕੰਜਰ ਨੇ। ਮੈਂ ਕਰਦਾ ਇਹਦੀ ਭੂਆ ਨਾਲ ਗੱਲ, ਜਾਂ ਇਹ ਰਹੂ ਘਰ ਜਾਂ ਮੈਂ। ਔਖਾ ਕੀਤਾ ਪਿਆ ਗੰਦੀ ਨਸਲ ਨੇ। ਗੁੱਸੇ ਨਾਲ ਭਰਿਆ ਪਿਆ ਮਿਲਖਾ ਸਿਉਂ। ਮੱਘਰ ਸਿਉਂ ਸਰਪੰਚ ਦੀ ਹਵੇਲੀ ਦੇ ਬਾਹਰ ਬਣੀ ਥੜ੍ਹੀ ਤੇ ਬਹਿ ਗਿਆ। ਮੱਘਰ ਦਾ ਭਤੀਜਾ ਪਾਲਾ ਦੁਖੀ ਬੈਠੇ ਮਿਲਖਾ ਸਿਉਂ ਨੂੰ ਪੁੱਛਣ ਲੱਗਾ, ਚਾਚਾ ਕੈਮ ਆ, ਕਿਵੇਂ ਸਿਰ ਸੁੱਟੀ ਬੈਠਾ? ਕੁਝ ਨਹੀਂ ਯਾਰ, ਸਾਲੀ ਗੰਦੀ ਔਲਾਦ ਦੇ ਧੱਕੇ ਚੜ੍ਹਿਆ, ਕੰਮ ਦਾ ਡੱਕਾ ਨਹੀਂ ਤੋੜਦਾ, ਸਾਰਾ ਦਿਨ ਟੱਲੀ ਰਹਿੰਦਾ।
ਜੀਤੇ ਦੀ ਅਕਲ ਨੂੰ ਹੱਥ ਮਾਰਨਾ ਚਾਹੀਦਾ। ਕਿਹੜੇ ਕੰਮੀਂ ਪਿਆ ਪਤੰਦਰ। ਰਾਤੀਂ ਕੋਲੋਂ ਲੰਘਿਆ ਤਾਂ ਮੁਸ਼ਕ ਮਾਰਦਾ ਸੀ ਪਸੀਨੇ ਨਾਲ। ਨਾ ਨਹਾਉਣਾ ਨਾ ਧੋਣਾ, ਸਾਰਾ ਦਿਨ ਸ਼ਰਾਬ ਨਾਲ ਡੱਕਿਆ ਰਹਿਣਾ। ਭਲਾ ਇਹ ਕੋਈ ਜ਼ਿੰਦਗੀ ਹੈ? ਪਾਲੇ ਨੇ ਮਿਲਖਾ ਸਿਉਂ ਦੀ ਦੁਖਦੀ ਰਗ ਨੂੰ ਛੇੜਦੇ ਹੋਏ ਕਿਹਾ। ਚਾਚਾ, ਲੋਹੀਆਂ ਕੈਂਪ ਲੱਗਾ ਨਸ਼ਾ ਛਡਾਊ, ਭਰਤੀ ਕਰਾਉਣਾ ਪੈਂਦਾ ਪੀੜਤ ਨੂੰ। ਛੱਡ ਆ ਉੱਥੇ 2-2.5 ਮਹੀਨੇ, ਉਹਨਾਂ ਉੱਥੇ ਹੀ ਰੱਖਣਾ, ਥੋੜ੍ਹਾ ਬਹੁਤ ਖਰਚਾ ਲੈਣਗੇ। ਇੱਕ ਤਾਂ ਘਰੇ ਸ਼ਾਂਤੀ ਬਣੀ ਰਹੂ, ਦੂਜਾ ਚਲੋ ਆਸ ਤਾਂ ਬੱਝੂ, ਕੀ ਪਤਾ ਸੁਧਰ ਕੇ ਘਰ ਆ ਜਾਵੇ ਜੀਤਾ। 3-4 ਬੰਦੇ ਸੁਧਾਰ ਦਿੱਤੇ ਕੈਂਪ ਵਾਲਿਆਂ ਨੇ, ਇਹਨੂੰ ਵੀ ਛੱਡ ਆ, ਕੀ ਪਤਾ ਰੱਬ ਸੁਣ ਲਵੇ। ਪਾਲੇ ਦੀ ਸਲਾਹ ਮਿਲਖਾ ਸਿਉਂ ਨੂੰ ਹਾੜ ਵਿੱਚ ਵਗੇ ਠੰਡੇ ਬੁੱਲੇ ਵਰਗੀ ਲੱਗੀ। ਮਨ ਵਿੱਚ ਪੱਕਾ ਧਾਰ ਲਿਆ, ਇਹਨੂੰ ਛੱਡ ਕੇ ਆਉਣਾ ਹੀ ਆਉਣਾ ਕੈਂਪ 'ਚ। ਘਰੇ ਆ ਕੇ ਮਿਲਖਾ ਸਿਉਂ ਨੇ ਮੰਜੇ ਤੇ ਪਏ ਜੀਤੇ ਕੋਲ ਜਾ ਕੇ ਜੇਬ 'ਚੋਂ 5-500 ਦੇ ਦੋ ਨੋਟ ਕੱਢ ਕੇ ਵਗਾ ਕੇ ਜੀਤੇ ਵੱਲ ਮਾਰੇ। ਲੈ ਮਰ, ਪੀ ਆ ਮੂਤ ਸਾਲਿਆ, ਦਫਾ ਹੋ ਜਾ, ਕੱਲ੍ਹ ਮੇਰੇ ਨਾਲ ਚੱਲੀਂ, 1000 ਹੋਰ ਦੇਊਂ, ਆਪਾਂ ਲੋਹੀਆਂ ਜਾਣਾ, ਕੰਮ ਆ ਇੱਕ। ਮਿਲਖਾ ਸਿੰਘ ਨੇ ਪਰਦਾ ਰੱਖਦੇ ਹੋਏ ਲੋਹੀਆਂ ਜਾਣ ਦਾ ਅਸਲ ਕਾਰਨ ਜੀਤੇ ਅੱਗੇ ਨਾ ਖੋਲ੍ਹਿਆ। 1000 ਹੋਰ ਮਿਲਣ ਦੀ ਗੱਲ ਸੁਣ ਕੇ ਜੀਤੇ ਦੀਆਂ ਅੱਖਾਂ ਵਿੱਚ ਚਮਕ ਆ ਗਈ। 1000 ਰੁਪਈਆ ਪੈਂਟ ਦੀ ਮਗਰਲੀ ਜੇਬ 'ਚ ਸਾਂਭਦਾ ਜੀਤਾ ਬਾਹਰਲੇ ਗੇਟ ਵੱਲ ਹੋ ਤੁਰਿਆ। ਭੁੱਖੇ ਨੂੰ ਕੀ ਦੋ ਰੋਟੀਆਂ। ਜੀਤਾ ਸਵੇਰੇ 8:30 ਵਜੇ ਸੂਟ ਬੂਟ ਪਾ ਕੇ ਬੁਲਟ ਤੇ ਕੱਪੜਾ ਮਾਰਨ ਲੱਗਾ। ਖੜ੍ਹ ਜਾ ਓਏ ਬਾਹਲਿਆ ਤੱਤਿਆ, ਮੋਟਰਸਾਈਕਲ ਤੇ ਨਹੀਂ ਜਾਣਾ ਆਪਾਂ, ਗੱਡੀ ਤੇ ਚੱਲਦੇ ਆਂ, ਸੌਦਾ ਪੱਤਾ ਵੀ ਲਿਆਉਣਾ ਘਰ ਦਾ। ਮਿਲਖਾ ਸਿੰਘ ਨੂੰ ਆਪਣੀ ਸਕੀਮ ਕਾਮਯਾਬ ਹੁੰਦੀ ਦਿਖਾਈ ਦਿੱਤੀ। ਉਧਰ ਜੀਤੇ ਨੂੰ ਮਿਲਣ ਵਾਲੇ ਹੋਰ 1000 ਰੁਪਏ ਦਾ ਲਾਲਚ ਸੀ, ਤਾਂ ਹੀ ਪਿਓ ਦੀ ਹਾਂ 'ਚ ਹਾਂ ਮਿਲਾਈ ਜਾ ਰਿਹਾ ਸੀ। ਖੈਰ, ਚੁੱਪ ਚਪੀਤੇ ਮਾਹੌਲ 'ਚ ਬਿਨਾਂ ਕੁਝ ਜੀਤੇ ਤੇ ਗਿਆਨ ਕੌਰ ਨੂੰ ਦੱਸੇ ਮਿਲਖਾ ਸਿਉਂ ਨੇ ਪਾਲੇ ਤੋਂ ਕੈਂਪ ਦਾ ਅਤਾ ਪਤਾ ਲੈ ਕੇ ਲੋਹੀਆਂ ਵੱਲ ਚਾਲੇ ਪਾ ਦਿੱਤੇ। ਮਿਲਖਾ ਸਿੰਘ ਨੂੰ ਪਤਾ ਹੈ ਕਿ ਮਾਵਾਂ ਦਾ ਜਿਗਰਾ ਨਹੀਂ ਹੁੰਦਾ। ਜੇ ਗਿਆਨ ਕੌਰ ਨੂੰ ਪਤਾ ਲੱਗ ਗਿਆ ਜੀਤੇ ਨੂੰ 8-10 ਦਿਨ ਕੈਂਪ 'ਚ ਰੱਖਣਾ, ਇਹਨੇ ਅੱਖਾਂ 'ਚ ਗਲੇਡੂ ਭਰ ਲੈਣੇ ਤੇ ਇੱਧਰ ਜੀਤੇ ਨੇ ਤਾਂ ਮੇਰੇ ਨਾਲ ਤੁਰਨਾ ਹੀ ਕਿੱਥੋਂ ਆ। ਗੱਡੀ ਚਲਾਉਂਦਾ ਮਿਲਖਾ ਸਿੰਘ ਸੋਚਦਾ ਸੀ, ਜੇ ਰੱਬ ਦੀ ਮਿਹਰ ਹੋ ਗਈ ਤਾਂ ਸ਼ਾਇਦ ਸੁਧਰ ਹੀ ਜਾਵੇ। ਇਸ ਨਖੱਟੂ ਤੇ ਮੈਨੂੰ ਕੋਈ ਆਸ ਨਹੀਂ, ਘੱਟੋ ਘੱਟ ਵਿਆਹ ਜੋਗਾ ਤਾਂ ਹੋ ਜਾਵੇ, ਮੈਨੂੰ ਮੇਰੀ ਜ਼ਮੀਨ ਜਾਇਦਾਦ ਦਾ ਵਾਰਸ ਮਿਲ ਜਾਵੇ। ਇਹ ਤਾਂ ਜਿਉਂ ਜੰਮਿਆ ਕਦੇ ਮੈਨੂੰ ਸੁੱਖ ਦਾ ਸਾਹ ਨਹੀਂ ਲੈਣ ਦਿੱਤਾ। ਮਿਲਖਾ ਸਿਉਂ ਆਪਣੇ ਆਪ ਨਾਲ ਗੱਲਾਂ ਕਰਦਾ ਜੀਤੇ ਸਮੇਤ ਲੋਹੀਆਂ ਸੁਲਤਾਨਪੁਰ ਸਾਹਿਬ ਫਾਟਕ ਕੋਲ ਬਣੇ ਆਸ਼ਰਮ 'ਚ ਲੱਗੇ ਨਸ਼ਾ ਛੁਡਾਊ ਕੈਂਪ ਨੇੜੇ ਲਿਆ ਕੇ ਕਾਰ ਦੀਆਂ ਬ੍ਰੇਕਾਂ ਮਾਰੀਆਂ। ਆਸ਼ਰਮ ਅੰਦਰ ਵੜਦਿਆਂ ਹੀ ਜੀਤਾ ਸਭ ਕੁਝ ਭਾਂਪ ਗਿਆ। ਲੋਹਾ ਲਾਖੇ ਹੁੰਦੇ ਜੀਤੇ ਨੇ ਮਿਲਖੇ ਵੱਲ ਕੌੜਾ-ਕੌੜਾ ਦੇਖਿਆ ਤੇ ਕਿਹਾ, ਮੈਂ ਨਹੀਂ ਜਾਣਾ ਅੰਦਰ, ਸਾਲੇ ਬੰਨ੍ਹ ਕੇ ਰੱਖਦੇ ਆ ਇਹ। ਆਪਦਾ ਕੰਮ ਕਰ ਤੂੰ ਤੇ ਮੈਂ ਚੱਲਿਆ, ਮੈਂ ਦੇਣਾ ਇਹਨਾਂ ਦਾ ਕੁਝ।
ਸਾਰੇ ਜਹਾਨ ਦਾ ਗੁੱਸਾ ਚਿਹਰੇ ਤੇ ਲਿਆ ਅੱਗੇ ਤੁਰਿਆ ਜਾਂਦਾ ਇੱਕਦਮ ਪਿੱਛੇ ਨੂੰ ਗੇਟ ਵੱਲ ਹੋ ਤੁਰਿਆ। ਮਿਲਖਾ ਸਿੰਘ ਆਪਣੀ ਸਕੀਮ ਫੇਲ ਹੁੰਦੀ ਦੇਖ ਕੇ ਤੇਜ਼ੀ ਨਾਲ ਜੀਤੇ ਵੱਲ ਵਧਿਆ। ਜੀਤੇ ਦੀ ਬਾਂਹ ਫੜ ਕੇ, ਮੈਂ ਤੈਨੂੰ ਜਾਇਦਾਦ ਤੋਂ ਬੇਦਖਲ ਕਰ ਦੇਣਾ, ਫਿਰ ਤੁਰਿਆ ਫਿਰੀਂ। ਕਰਕੇ ਦਿਖਾਈਂ ਬੇਦਖਲ, ਜੀਤੇ ਨੇ ਮੋੜਵਾਂ ਜਵਾਬ ਦਿੱਤਾ। ਮੈਨੂੰ ਲੈਣੀ ਆਉਂਦੀ ਜ਼ਮੀਨ ਕਿੱਦਾਂ ਲਈਦੀ। ਜੇ ਬੇਦਖਲ ਕਰਨਾ ਸੀ ਤਾਂ ਜੰਮੇ ਤੋਂ ਹੀ ਗਲ ਗੂਠਾ ਦੇ ਦੇਣਾ ਸੀ। ਐਡਾ ਵੱਡਾ ਕਿਉਂ ਹੋਣ ਦਿੱਤਾ ਮੈਨੂੰ? ਗੁੱਸੇ ਨਾਲ ਭਰੇ ਪੀਤੇ ਮਿਲਖਾ ਸਿੰਘ ਦਾ ਦਿਲ ਕਰੇ 5-7 ਹੂਰੇ ਮਾਰ ਜੀਤੇ ਦੀ ਬਾਂਹ ਮਰੋੜ ਕੈਂਪ 'ਚ ਲੈ ਜਾਵੇ, ਪਰ ਇਹ ਨਾਮੁਰਾਦ ਬਿਮਾਰੀ ਕੋਈ ਕਜੀਆ ਨਾ ਪਾ ਕੇ ਬੈਠ ਜਾਵੇ। ਬੇਇੱਜ਼ਤੀ ਡਰੋਂ ਪਿਆਰ ਨਾਲ ਮਨਾਉਣਾ ਹੀ ਠੀਕ ਲੱਗਾ। ਮਿਲਖਾ ਸਿੰਘ ਸੁਭਾਅ 'ਚ ਇੱਕਦਮ ਨਿਮਰਤਾ ਲਿਆ ਕੇ ਜੀਤੇ ਨੂੰ ਪਿਆਰ ਨਾਲ ਕਹਿਣ ਲੱਗਾ, ਗੱਲ ਸੁਣ ਓਏ, 5-7 ਦਿਨ ਦੀ ਗੱਲ ਆ, ਔਖਾ ਸੌਖਾ ਕੱਢ ਲੈ ਸਾਲਿਆ, ਜ਼ਿੰਦਗੀ ਸੁਧਰ ਜਾਊ ਤੇਰੀ। ਨਰਕ ਬਣਾਈ ਪਈ ਜ਼ਿੰਦਗੀ, ਆਪਦੀ ਵੀ ਤੇ ਸਾਡੀ ਵੀ। ਇਹ ਬੰਨ੍ਹ ਲੈਂਦੇ ਡੈਡੀ, ਜੀਤੇ ਨੇ ਗਾਲ੍ਹ ਕੱਢ ਕੇ ਫਿਰ ਦੁਹਰਾਇਆ। ਐਦਾਂ ਕਿੱਦਾਂ ਬੰਨ੍ਹ ਲੈਣਗੇ ਤੈਨੂੰ? ਤੇਰੀ ਦਵਾਈ ਦਾ ਓੜ-ਪੋੜ ਕਰਨਗੇ, ਤੇਰਾ ਧਿਆਨ ਨਸ਼ੇ ਤੋਂ ਉਰੇ ਪਰੇ ਕਰਨਗੇ। ਤੈਨੂੰ ਬੰਨ੍ਹਣਾ ਕਿਉਂ ਇਹਨਾਂ ਨੇ ਬਈ? ਕੁਝ ਨਹੀਂ ਕਹਿੰਦੇ, ਮੈਂ ਗੱਲ ਕਰਕੇ ਆਊਂ, ਨਹੀਂ ਬੰਨ੍ਹਦੇ ਤੈਨੂੰ। ਜਾ, ਕਹਿ ਦਿੱਤਾ ਤੈਨੂੰ। ਮਿਲਖਾ ਸਿੰਘ ਜੀਤੇ ਦੀ ਬਾਂਹ ਫੜ ਕੇ ਕੈਂਪ ਵੱਲ ਹੋ ਤੁਰਿਆ। ਅੰਦਰ ਇੱਕ ਬਾਊ ਮੇਜ਼ ਤੇ ਰਜਿਸਟਰ ਰੱਖ ਕੇ ਕੁਝ ਲਿਖ ਰਿਹਾ ਸੀ। ਆਸੇ-ਪਾਸੇ ਹਰੇ ਰੰਗਾਂ ਦੇ ਕੱਪੜੇ ਦਾ ਪਰਦਾ ਸੀ। ਮਿਲਖਾ ਸਿੰਘ ਸਤਿ ਸ੍ਰੀ ਅਕਾਲ ਬੁਲਾ ਕੇ ਕੋਲ ਪਏ ਬੈਂਚ ਤੇ ਬੈਠ ਗਿਆ। ਹਾਂਜੀ ਬਜ਼ੁਰਗੋ, ਕਿੱਥੋਂ ਆਏ? ਉਹ ਬਾਊ ਨੇ ਮਿਲਖਾ ਸਿੰਘ ਕੋਲੋਂ ਪੁੱਛ ਕੇ ਜੀਤੇ ਦਾ ਸਾਰਾ ਵੇਰਵਾ ਮੰਗਿਆ। ਜੀ ਹਰਨਾਮਪੁਰੇ ਤੋਂ, ਮਿਲਖਾ ਸਿੰਘ ਹੱਥ ਜੋੜ ਕੇ ਕਹਿਣ ਲੱਗਾ। ਬਾਊ ਨੇ ਅਗਲਾ ਸਵਾਲ ਕੀਤਾ, ਕਿਹੜਾ ਨਸ਼ਾ ਕਰਦਾ ਇਹ? ਸ਼ਰਾਬ। ਡੋਡੇ ਵੀ ਪੀਂਦਾ, ਗੋਲੀਆਂ ਵੀ ਖਾਂਦਾ। ਮਿਲਖਾ ਸਿੰਘ ਨੇ ਇੱਕੋ ਸਾਹੇ ਸਾਰੇ ਨਸ਼ੇ ਗਿਣਾ ਦਿੱਤੇ। ਬਾਊ ਨੇ ਕੋਲ ਖੜੇ ਜੀਤੇ ਨੂੰ ਪੁੱਛਿਆ, ਟੀਕਾ ਵੀ ਲਾਉਣਾ ਏ? ਜੀਤਾ ਬੋਲਿਆ ਕੁਝ ਨਹੀਂ, ਬਸ ਨਾਂਹ ਵਿੱਚ ਸਿਰ ਹਿਲਾ ਦਿੱਤਾ। ਮਿਲਖਾ ਸਿੰਘ ਨੇ ਹੱਥ ਜੋੜ ਕੇ ਬਾਊ ਨੂੰ ਕਿਹਾ, ਇਹਦਾ ਸਾਰਾ ਕੁਝ ਛੁਡਾ ਦਿਓ ਸਰ, ਪੈਸੇ ਦੀ ਪਰਵਾਹ ਨਾ ਕਰਿਓ, ਮੈਂ ਆਪੇ ਸਾਂਭ ਲਊਂ। ਬਾਹਲੀ ਸਖਤੀ ਨਾ ਕਰਿਓ ਸਰ ਜੀ, ਮਸਾਂ ਮਨਾ ਕੇ ਲਿਆਂਦਾ ਇੱਥੇ, ਪਿਆਰ ਨਾਲ ਸਮਝਾ ਦਿਓ, ਮੰਨ ਲੈਂਦਾ ਗੱਲ ਇਹ ਸਾਰੀ ਸਰ ਜੀ। ਉਹ ਨਹੀਂ ਨਹੀਂ ਬਾਪੂ ਜੀ, ਸਖਤੀ ਉਹਦੇ ਤੇ ਕਰੀਦੀ ਜਿਹੜਾ ਇੱਥੋਂ ਭਜੂ ਭਜੂ ਕਰਦਾ। ਕੰਧ ਟੱਪ ਕੇ ਭੱਜਣ ਵਾਲੇ ਨੂੰ ਹੁਣ ਥੋੜ੍ਹਾ ਬਹੁਤਾ ਰੋਕਣਾ ਹੀ ਪੈਂਦਾ ਸਖਤੀ ਨਾਲ।
ਬਾਕੀ ਤੁਸੀਂ ਘਬਰਾਓ ਨਾ ਬਜ਼ੁਰਗੋ, ਇਹ ਇਕੱਲਾ ਨਹੀਂ ਇੱਥੇ, ਬੰਦਾ ਬਣਾ ਕੇ ਘੱਲਾਂਗੇ ਤੁਹਾਡੇ ਕੋਲ ਇਸ ਨੂੰ। ਕੈਂਪ ਦੇ ਮੁਲਾਜ਼ਮਾਂ ਨੇ ਇੱਕੋ ਸਾਹੇ ਸਾਰੀ ਗੱਲ ਸਮਝਾ ਕੇ ਮਿਲਖਾ ਸਿੰਘ ਨੂੰ ਹੌਸਲਾ ਦਿੱਤਾ। ਜੀਤੇ ਦੇ ਆਧਾਰ ਕਾਰਡ ਦੀ ਇੱਕ ਕਾਪੀ ਸਟੈਪਲਾਈਜ਼ਰ ਕਰਕੇ ਫਾਈਲ ਵਿੱਚ ਪਈ ਹੋਰ ਦਸਤਾਵੇਜ਼ਾਂ ਵਿੱਚ ਰੱਖ ਦਿੱਤੀ। ਚੰਗਾ ਸ਼ੇਰਾ, ਆ ਲੈ ਝੋਲਾ, ਕੱਪੜੇ ਆ ਇਹਦੇ 'ਚ ਸੰਭਾਲ ਲੈਣਾ, ਮਿਲਖਾ ਸਿੰਘ ਨੇ ਜੀਤੇ ਨੂੰ ਕਿਹਾ। ਬਾਊ ਜੀ ਫੀਸ? 8000 ਰੁਪਇਆ ਲਈਦਾ ਬਾਪੂ ਜੀ, ਇਹਦੀ ਦਵਾਈ ਦੇ ਖਾਣਾ ਪੀਣਾ ਕੈਂਪ ਵੱਲੋਂ ਮੁਫਤ। ਪੈਸੇ ਪਹਿਲਾਂ ਜਮ੍ਹਾਂ ਕਰਵਾਉਣੇ ਪੈਣੇ ਤੁਹਾਨੂੰ। ਕੈਂਪ ਦੇ ਮੁਲਾਜ਼ਮ ਨੇ ਮਿਲਖਾ ਸਿੰਘ ਨੂੰ ਸਭ ਕੁਝ ਦੱਸਦੇ ਹੋਏ ਕਿਹਾ। ਬਾਰ-ਬਾਰ ਫੋਨ ਨਹੀਂ ਕਰਨਾ, ਇੱਕ ਦਿਨ ਛੱਡ ਕੇ ਇੱਕ ਵਾਰ ਤੁਸੀਂ ਇਸ ਨੰਬਰ ਤੇ ਫੋਨ ਕਰ ਸਕਦੇ ਹੋ। ਮਿਲਖਾ ਸਿੰਘ ਬਾਊ ਕੋਲੋਂ ਨੰਬਰ ਲੈ ਕੇ ਕੈਂਪ ਦੇ ਦਫ਼ਤਰ ਤੋਂ ਬਾਹਰ ਆ ਗਿਆ। ਆਖਰ ਪਿਓ ਸੀ, ਫਿਰ ਵੀ ਮਿਲਖਾ ਸਿੰਘ ਪੁੱਤ ਦੀਆਂ ਮਾੜੀਆਂ ਕਰਤੂਤਾਂ ਨੂੰ ਨਫ਼ਰਤ ਕਰਦਾ ਸੀ, ਪੁੱਤ ਤੋਂ ਨਹੀਂ। ਖੁਸ਼ੀ ਤੇ ਕੁਝ ਦੁਖੀ ਮਨ ਨਾਲ ਕੈਂਪ ਚੋਂ ਬਾਹਰ ਨਿਕਲ ਮਿਲਖਾ ਸਿੰਘ ਸ਼ਹਿਰੋਂ ਕੁਝ ਸੌਦਾ ਪੱਤਾ ਲੈ ਕੇ ਕੁਝ ਹੋਰ ਰਸਦ ਲੈ ਘਰ ਆ ਗਿਆ। ਘਰੇ ਆਏ ਨੂੰ ਪੰਡੋਰੀ ਵਾਲੀ ਮਿਲਖਾ ਸਿੰਘ ਦੀ ਭੈਣ ਤੇ ਭਣੋਈਆ ਬੈਠੇ ਸਨ। ਆਓ ਜੀ, ਜੀ ਆਇਆਂ ਨੂੰ, ਮਿਲਖਾ ਸਿੰਘ ਨੇ ਆਪਣੇ ਭਣੋਈਏ ਜੋਗਿੰਦਰ ਸਿੰਘ ਨੂੰ ਜੱਫੀ ਵਿੱਚ ਲੈਂਦੇ ਹੋਏ ਕਿਹਾ। ਮਿਲਖਾ ਸਿੰਘ ਤੋਂ ਛੋਟੀ ਬੀਰੋ ਦੇ ਸਿਰ ਤੇ ਹੱਥ ਰੱਖਦੇ ਹੋਏ ਮਿਲਖੇ ਨੇ ਪੁੱਛਿਆ, ਤਕੜੀ ਆਂ ਬੀਰੋ? ਹਾਂ ਤਕੜੀ ਆਂ, ਕਈ ਦਿਨਾਂ ਦੇ ਆਉਣ ਨੂੰ ਫਿਰਦੇ ਸੀ, ਕੋਈ ਨਾ ਕੋਈ ਕੰਮ ਘੇਰ ਲੈਂਦਾ, ਅੱਜ ਮਸਾਂ ਨਿਕਲੇ ਘਰੋਂ। ਬੀਰੋ ਨੇ ਦੱਸਦੇ ਹੋਏ ਮਿਲਖਾ ਸਿੰਘ ਨੂੰ ਬੇਚਿੰਤਤ ਕਰ ਦਿੱਤਾ। ਹੋਰ ਭਾਊ, ਡੰਗਰ ਵੱਛਾ ਕਿੱਦਾਂ? ਮੀਂਹ ਨਾਲ ਨੁਕਸਾਨ ਤਾਂ ਨਹੀਂ ਹੋਇਆ ਕਣਕ ਦਾ? ਮਿਲਖਾ ਸਿੰਘ ਜੋਗਿੰਦਰ ਨੂੰ ਮਾਲ ਡੰਗਰ ਬਾਰੇ ਪੁੱਛਣ ਲੱਗਾ। ਜੋਗਿੰਦਰ ਸਿੰਘ ਚਿਹਰੇ ਤੇ ਥੋੜ੍ਹੀ ਜਿਹੀ ਨਿਰਾਸ਼ਤਾ ਲਿਆ ਕੇ ਬੋਲਿਆ, ਆ ਸੜਕ ਵਾਲੇ ਪਾਸੇ 3 ਕੁ ਕਿੱਲੇ ਸਾਰੇ ਵਿਛ ਗਏ, ਸਟੇਸ਼ਨ ਵਾਲੇ ਪਾਸੇ ਅਜੇ ਬਚਾਅ, ਬਾਕੀ ਵਾਹਿਗੁਰੂ ਭਲੀ ਕਰੂ, ਉਹਨੂੰ ਸਭ ਦਾ ਫਿਕਰ। ਮਹਾਰਾਜ ਦੇ ਰੰਗ। ਮਿਲਖਾ ਸਿੰਘ ਨੇ ਜੋਗਿੰਦਰ ਸਿੰਘ ਦੀ ਹਾਂ ਵਿੱਚ ਹਾਂ ਮਿਲਾਈ। ਭਲਾ ਕੁਦਰਤ ਅੱਗੇ ਕਿਹਦਾ ਜ਼ੋਰ? ਮਿਲਖਾ ਸਿੰਘ ਜੋਗਿੰਦਰ ਸਿੰਘ ਨੂੰ ਹੌਸਲਾ ਦਿੰਦਾ ਹੋਇਆ ਬੋਲਿਆ, ਮੈਂ ਤਾਂ ਜੀਤੇ ਦਾ ਕੋਹੜ ਕੱਢਣ ਗਿਆ ਸੀ, ਲੋਹੀਆਂ ਕੈਂਪ ਲੱਗਾ ਨਸ਼ਾ ਛਡਾਊ। ਮਖਾਂ ਪਰੋਂ ਕੈਂਪ ਲੱਗਾ ਸੀ ਤਾਂ ਮਿਸਤਰੀਆਂ ਦਾ ਜਿੰਦਰ ਸੁਧਰ ਗਿਆ ਸੀ। ਹੁਣ ਦੇਖ ਲਾ, ਅੰਮ੍ਰਿਤ ਛਕ ਕੇ ਸਿੰਘ ਸਜ ਗਿਆ ਉਹ। ਸ਼ਾਇਦ ਰੱਬ ਸਾਡੀ ਵੀ ਸੁਣ ਲਏ, ਸਾਡੇ ਘਰ ਨੂੰ ਲੇਹ ਲੱਗੀ ਇਹ, ਪਤਾ ਨਹੀਂ ਕਿਹਦੇ ਤੇ ਗਿਆ। ਸਾਰਾ ਦਿਨ ਰੱਜਿਆ ਰਹਿੰਦਾ ਨਸ਼ੇ ਨਾਲ, ਕੋਈ ਫਿਕਰ ਨਹੀਂ ਇਹਨੂੰ ਘਰ ਦਾ। ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਜਦੋਂ ਬੇਗਾਨੀ ਆ ਗਈ ਉਹਨੇ ਆਪੇ ਸੁਧਾਰ ਦੇਣਾ, ਤੀਵੀਆਂ ਆਪੇ ਰੋਕ ਲੈਂਦੀਆਂ ਬੰਦੇ ਨੂੰ, ਆਟੇ ਲੂਣ ਦਾ ਭਾਅ ਪਤਾ ਲੱਗ ਜਾਂਦਾ।
ਬੀਰੋ ਮੰਜੇ ਤੇ ਦੋਨੋਂ ਪੈਰ ਰੱਖਦੇ ਹੋਏ ਕੋਲ ਬੈਠੇ ਮਿਲਖਾ ਸਿੰਘ ਨੂੰ ਕਹਿਣ ਲੱਗੀ, ਮੈਂ ਤਾਂ ਕਹਿੰਨੀ ਇਹਦਾ ਜੂਲ ਵੱਢ ਦੋ। ਮੇਰੀ ਜਠਾਣੀ ਦੀ ਭੈਣ ਦੀ ਕੁੜੀ ਕਾਲਜ ਪੜ੍ਹਦੀ ਆ, ਪਿਓ ਨੌਕਰੀ ਤੋਂ ਰਿਟਾਇਰ ਹੋਇਆ, ਪੈਲੀ ਤਾਂ 4-5 ਖੱਤੇ ਹੀ ਆ, ਪਰ ਆਪਾਂ ਪੈਲੀ ਨੂੰ ਕੀ ਕਰਨਾ? ਕੁੜੀ ਸੋਹਣੀ ਸੁਨੱਖੀ ਆ, ਬਣਦਾ ਠਣਦਾ ਟੱਬਰ, ਬਸ ਭੈਣ ਭਰਾ ਹੀ ਆ। ਕੁੜੀ ਨੂੰ ਦੇਖਿਆ ਤਾਂ ਬਸ ਭੁੱਖ ਲਹਿੰਦੀ। ਜੇ ਆਖੇਂ ਤਾਂ ਗੱਲ ਤੋਰਾਂ ਅੱਗੇ। ਬੀਰੋ ਨੇ ਵਿਚੋਲਿਆਂ ਵਾਲੀ ਭਾਸ਼ਾ ਵਿੱਚ ਗੱਲ ਕਰਦੇ ਹੋਏ ਮਿਲਖਾ ਸਿੰਘ ਨੂੰ ਕਿਹਾ, ਦੇਖ ਲਾ ਜੇ ਬਣ ਜੇ ਗੱਲ, ਮੈਨੂੰ ਤਾਂ ਇਹ ਉਹਨੂੰ ਕੰਜਰ ਨੂੰ ਕੌਣ ਦੇਊ ਕੁੜੀ? ਇਹਨੂੰ ਕੀ ਪਤਾ ਕਬੀਲਦਾਰੀ ਕੀ ਹੁੰਦੀ। ਆਪਦੀ ਤਾਂ ਜ਼ਿੰਦਗੀ ਨਰਕ ਬਣਾਈ ਪਈ ਇਹਨੇ, ਸ਼ਰਾਬ ਤੋਂ ਬਿਨਾਂ ਇਹਨੂੰ ਕੁਝ ਨਹੀਂ ਚਾਹੀਦਾ। ਲੈ ਦੱਸ, ਮੁੰਡਾ 15 ਕਿੱਲਿਆਂ ਦਾ ਮਾਲਕ ਆ, ਮੈਂ ਤਾਂ ਲਾ ਦਿਉ ਲਾਈਨਾਂ ਕੁੜੀਆਂ ਦੀਆਂ, ਤੂੰ ਹਾਂ ਤਾਂ ਕਰ। ਬੀਰੋ ਨੇ ਗੱਲ ਨੂੰ ਅੱਗੇ ਵਧਾਉਂਦਿਆਂ ਆਖਿਆ। ਮਿਲਖਾ ਸਿੰਘ ਚੁੱਪੀ ਤੋੜਦਾ ਹੋਇਆ ਬੋਲਿਆ, ਪਹਿਲਾਂ ਚੰਗੀ ਤਰ੍ਹਾਂ ਪਤਾ ਕਰ ਲਈਂ ਘਰ ਪਰਿਵਾਰ ਕਿਵੇਂ, ਅੱਜ ਕੱਲ੍ਹ ਕੋਈ ਭਰੋਸਾ ਨਹੀਂ ਕਿਸੇ ਤੇ, ਸਭ ਕੁਝ ਲੁੱਟ ਕੇ ਲੈ ਜਾਂਦੀਆਂ। ਮੁੰਡੇ ਦਾ ਘਰ ਵਸਾਉਂਦਾ ਵਸਾਉਂਦਾ ਸਾਰਾ ਕੁਝ ਲੁਟਾ ਬੈਠਾ। ਬੀਰੋ ਮੇਰੀ ਔਲਾਦ ਤਾਂ ਮਾੜੀ ਨਿਕਲੀ, ਮੈਂ ਚਾਹੁੰਨਾ ਮੈਥੋਂ ਮਗਰੋਂ ਘਰ ਬਾਰ ਸੰਭਾਲਣ ਵਾਲਾ ਹੋਵੇ, ਇਹਨੇ ਤਾਂ ਸ਼ਰਾਬ 'ਚ ਘੋਲ ਕੇ ਪੀ ਜਾਣੀ ਸਾਰੀ ਪੈਲੀ। ਭਲਾ ਸ਼ਰਾਬੀਆਂ ਦੇ ਘਰ 'ਚ ਵੀ ਬਰਕਤ ਹੁੰਦੀ? ਮਿਲਖਾ ਸਿੰਘ ਆਪਣੇ ਆਪ ਨੂੰ ਕੋਸਦੇ ਹੋਏ ਬੀਰੋ ਨੂੰ ਸਮਝਾਉਣ ਲੱਗਾ। ਕੋਲ ਬੈਠੀ ਗਿਆਨ ਕੌਰ ਆਪਣੇ ਇਕਲੌਤੇ ਮੁੰਡੇ ਦੇ ਸਿਰ ਬੱਝੇ ਸਿਹਰੇ ਨੂੰ ਚੇਤੇ ਕਰਦੇ ਹੋਏ ਚੇਤਿਆਂ ਦੀਆਂ ਭਾਵਨਾਵਾਂ ਵਿੱਚ ਵਹਿ ਤੁਰੀ। ਮਾਂ ਦੇ ਚਾਅ ਵੀ ਅਵੱਲੇ ਹੁੰਦੇ, ਪੁੱਤ ਜੰਮਣ ਦੀ ਖੁਸ਼ੀ, ਫਿਰ ਪੁੱਤ ਵਿਆਹੁਣ ਦੀ ਖੁਸ਼ੀ। ਮਾਵਾਂ ਤਾਂ ਪਹਿਲਾਂ ਹੀ ਕਲਪਨਾਵਾਂ ਦੇ ਵਹਿਣ ਵਿੱਚ ਵਹਿ ਤੁਰਦੀਆਂ। ਅੰਦਰਲੀ ਖੁਸ਼ੀ ਨੂੰ ਲੁਕਾਉਂਦੇ ਹੋਏ ਕਹਿਣ ਲੱਗੀ, ਲੈ ਮੈਂ ਤਾਂ ਤੁਹਾਡੀਆਂ ਗੱਲਾਂ ਸੁਣਦੀ ਸੁਣਦੀ ਚਾਹ ਬਣਾਉਣਾ ਹੀ ਭੁੱਲ ਗਈ। ਸਾਰਿਆਂ ਵਿੱਚ ਹਾਸਾ ਛਿੜ ਗਿਆ। ਸੋ ਦੋਸਤੋ, ਅੱਗੇ ਦੀ ਕਹਾਣੀ ਆਪਾਂ ਜਾਣਾਂਗੇ ਅਗਲੇ ਭਾਗ ਵਿੱਚ। ਤਦ ਤੱਕ ਤੁਸੀਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।